ਅਯੁੱਧ ਨਸ਼ਾ ਫਰੋਦ ਜੋ ਪੰਜਾਬ ਦੇ ਸੀਐਮ ਭਗਵੰਤ ਮਾਨ ਵੱਲੋਂ ਇੱਕ ਮਹੱਤਵ ਦਿੱਤੀ ਗਿਆ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਲ੍ਹਾ ਸ੍ਰੀਮਖਸਾਹ ਦੇ ਐਸਐਸਪੀ ਅਖਿਲ ਚੌਧਰੀ ਅਤੇ ਡੀਜੀਪੀ ਗੌਰਵ ਯਾਦ ਦੀਆਂ ਅਨੁਧਿਗਤਾ ਦੀ ਪਾਲਣਾ ਕਰਦੇ ਹੋਏ ਤੇ ਐਸਐਸਪੀ ਅਖਿਲ ਚੌਧਰੀ ਨੇ ਸ੍ਰੀਮਖਸਾਹ ਵਿਖੇ ਇੱਕ ਨਸ਼ਾ ਤਸਕਰੀ ਦੇ ਘਰ ਤੇ ਪੀਲਾ ਪੰਜਾ ਚਲਾਇਆ ਗਿਆ ਤੇ ਉਹਨਾਂ ਦਾ ਘਰ ਤੋੜਿਆ ਜਾ ਰਿਹਾ ਆਓ ਤੁਹਾਨੂੰ ਦਿਖਾਉਨੇ ਇਹ ਤਸਵੀਰਾਂ ਤੁਸੀਂ ਦੇ ਰਹੇ ਹੋ ਕੇ ਐਸਕੇ ਨੂੰ ਚਲ ਤੋਂ ਜਿਲ੍ਹਾ ਸ੍ਰੀਮਖਸਾਹ ਤੋਂ ਗਜੰਟ ਪੱਟੀ ਅਤੇ ਕੁਲਦੀਪ ਸਿੰਘ ਦੀ 에어ਪੋਰਟ ब सरकार वालों मानयोग सी एम साहब वालों जो युद्ध नशे विरुद्ध मुहिम पिछले लगभग चार महीने तो लगातार चल रही है, है। उसकी लगातारता से अज एक जो हडन ड्रग पैडलर द एक जो प्रोपर्टी हैगी है जो प्रोसीड ऑफ सेल ऑफ ड्रग्स की सी इसे मल्टीपल एफ आई आर रजिस्टर की गई हैगी है इस ते बेस से वेरीफिकेशन की गई तो जो कंसर्न जो सिविल बॉडी हैगी ईओ उन्होंने कोऑर्डिनेट किया गया सारी आ, मुकम्मल कार्रवाई वेरीफाई करके आज डिमोनिलेशन एक्सरसाइज एग्जीक्यूट की जा रही है तो लॉ एंड ऑर्डर की सिचुएशन से एरिया सिक्योरिटी प्रॉपर सिक्योरिटी मेनटेन करने सारे बंदोबस्त आज किए गए हैं डेमोन्सट्रेटिव एक्शन जो है प्रॉपर्ट डिमोलिशन पर ये पब्लिक यही मैसेज दिता जा रहा है कि जो भी कोई सेल ऑफ ड्रग्स से कोई प्रॉपर्टी बनाएगा तो उस डेमोन्सट्रेटिव तो डेट एक्शन होएगा यगजैम्पल रिएक्शन होएगा ਤੇ ਇਸ ਦੇ ਨਾਲ ਨਾਲ ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਜਿੱਥੇ ਵੀ ਉਹਨਾਂ ਨੂੰ ਕੋਈ ਡਰਗਸ ਬੈਂਗਲਰ ਬਾਰੇ ਕੋਈ ਇਨਪੁਟ ਮਿਲਦੀ ਹੈਗੀ ਤਾਂ ਤੁਰੰਤ ਪੁਲਿਸ ਨਾਲ ਸ਼ੇਅਰ ਕੀਤੀ ਜਾਏ ਤੇ ਉਸ ਦੀ ਅਨੋਨਿਮਿਟੀ ਰੱਖੀ ਜਾਏਗੀ ਤੇ ਉਸ ਤੇ ਤੁਰੰਤ ਕਾਰਵਾਈ ਵੀ ਕੀਤੀ ਜਾਏਗੀ ਸਰ ਜਿਨ੍ਹਾਂ ਦਾ ਘਰ ਤੋੜ ਰਹੇ ਆ ਇਸ ਵੇਲੇ ਇੱਕ ਸਟੱਡੀ ਚੱਲ ਰਹੀ ਹੈ ਕਿਤੇ ਹੋਰ ਆ ਕੁਝ ਇਹਨਾਂ ਦਾ ਐਟ ਪ੍ਰੈਜ਼ੈਂਟ ਕਿਤੇ ਹੋਣਗੇ ਨਹੀਂ ਇਹਨਾਂ ਦੇ ਜੋ ਮੈਂ ਪਹਿਲਾਂ ਕਿਹਾ ਕਿ ਮਲਟੀਪਲ ਐਫਅयर्स ਰਜਿਸਟਰਡ ਹੈਗੀ ਹੈ ਤੇ ਸਾਰੀ ਕਾਨੂੰਨੀ ਚੀਜ਼ ਤੇ ਵੈਰੀਫਾਈ ਕਰਕੇ ਹੀ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ

ਜੋ ਵੀ ਨਸ਼ਿਆ ਵਿਰੋਧ ਕੰਮ ਚੱਲ ਰਿਹਾ ਵੀਰੇ ਬਹੁਤ ਬੜੇ ਚੱਲ ਰਿਹਾ ਪਿਆ ਸਰਕਾਰ ਦਾ ਧੰਨਵਾਦ ਹੈ ਪਿਆ ਪੁਲਿਸ ਦਾ ਧੰਨਵਾਦ ਹੈ ਜੀ ਐਸਐਸਪੀ ਸਾਹਿਬ શ્રી ਮੁਖਤਸਰ ਸਾਹਿਬ ਦਾ ਧੰਨਵਾਦ ਕਰਦੇ ਆ ਜੀ ਜਦੋਂ ਵੀ ਸਾਡੇ ਇੱਥੇ ਆਸ-ਪਾਸੇ ਨਸ਼ਾ ਵਿਕਦਾ ਜਿੱਦਾਂ ਅਸੀਂ ਪੁਲਿਸ ਨੂੰ ਨਾਲ ਦੀ ਨਾਲ ਕੰਸੀਡਰ ਕਰਦੇ ਆ ਜੀ ਤੇ ਪੁਲਿਸ ਨਾਲ ਦੀ ਨਾਲ ਐਸਐਸਪੀ ਸਾਹਿਬ ਤੇ ਡੀਐਸਪੀ ਸਾਹਿਬ ਅਰਸ਼ੇ ਸਾਹਿਬ ਉਸੇ ਵੇਲੇ ਹੀ ਮਲਾਦਮ ਭੇਜ ਕੇ ਉੱਥੇ ਰੇਡ ਕਰਵਾਉਂਦੇ ਆ ਜੀ ਇਹਨਾਂ ਇੱਕ ਫਰਕ ਪਿਆ ਹੁਣ ਹੁਣ ਅੱਗੇ ਨਾਲੋਂ ਜੀ 100 ਵਿੱਚੋਂ ਜੀ ਕਰੀਏ ਤਾਂ 85% ਪੂਰਾ ਫਰਕ ਪੈ ਗਿਆ ਨਸ਼ੇ ਦਾ ਜੀ ਹਾਂਜੀ ਇਸ ਇਸ ਦੇ ਜਿਹੜੇ ਬੱਚੇ ਨੇ ਜਿਹੜੇ ਪਾਇਪਲਰ ਸੋਸ਼ਲ ਸਾਈਡ ਆਈਡੀਆਜ਼ ਸਨ ਲਾਈਟ ਨੌਜਵਾਨੀ ਜਿਹੜੀ ਹੈਗੀ ਸਾਰੀ ਨਸ਼ਾ ਵਿਰੋਧੀ ਤੁਰੇ ਫਿਰਦੀ ਹੈ ਜੀ ਪਰ ਉਹਨਾਂ ਇਸ ਕਰਕੇ ਬਹੁਤ ਧੰਨਵਾਦ ਹੈ ਪੰਜਾਬ ਸਰਕਾਰ ਦਾ ਜਿਨ੍ਹਾਂ ਨੇ ਇਹ ਕਦਮ ਚੁੱਕਿਆ ਜੀ ਪਿਛਲੇ ਸਰਕਾਰਾਂ ਦੇ ਵੀ ਤੁਸੀਂ ਦੇਖਿਆ ਹੀ ਹੈ ਜਿਹੜਾ ਬੇਰਗਰਤ ਹੋਇਆ ਜੀ ਤੇ ਮਾਨ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਕਰਦੇ ਵੀਰ ਜਿਹੜਾ ਘਰ ਅੱਜ ਟੁੱਟਿਆ ਇਹਨਾਂ ਦਾ ਕੀ ਰਿਕਾਰਡ ਸੀ ਤੁਹਾਨੂੰ ਕੀ ਜਾਣਕਾਰੀ ਹੈ ਇਸ ਟੀਮ ਬਾਰੇ ਇਹੀ ਪਾਈ ਨਸ਼ਾਈ ਵਿਕਦਾਸ਼ ਤੇ ਨਸ਼ਾ ਹੀ ਇੱਥੇ ਆ ਕੇ ਮੰਦਿਰ ਕਰਦੀ ਸੀ ਲੱਗਦਾ ਕੁਝ ਚੰਗਾ ਹੋਇਆ ਇਹ ਕੰਮ ਕਰ। ਹਾਂ ਬਹੁਤ ਵਧੀਆ ਕੰਮ ਹੋਇਆ ਗ੍ਰੀ। ਮੇਰਾ ਨਾਮ सोनू ਸੋਢੀ ਹੈ ਜੀ। ਮੈਂ ਕੁੜ ਡੋੜਦਾ ਹੀ ਰਹਿਣ ਵਾਲਾ। ਜਿੱਥੇ ਜਿਹੜੇ ਘਰ ਤੋੜੇ ਜਾ ਰਹੇ ਕੀ ਲੱਗਦਾ ਪੰਜਾਬ ਸਰਕਾਰ ਦਾ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਰਲ ਕੇ ਜੋ ਕੰਮ ਕਰ ਰਹੇ ਨੇ ਤੇ ਬਹੁਤ ਵਧੀਆ ਕਰ ਰਹੇ ਨੇ। ਐਸ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਬੰਦਾ ਨਸ਼ਾ ਵੇਚੂਗਾ ਉਹਨੂੰ ਵੇਹੇ ਮੋੜ ਵੇਖ ਕੇ ਉਹਨੂੰ ਡਰ ਲੱਗੂਗਾ ਵੀ ਸਾਡੇ ਨਾਲ ਵੀ ਇਹ ਕੰਮ ਹੋ ਸਕਦਾ ਹੈ। ਲੱਗਦਾ ਸਮਾਜ ਨੂੰ ਇਹਦਾ ਚੰਗਾ ਸੁਨੇਹਾ ਮਿਲੂਗਾ ਜਰੂਰ ਮਿਲੂਗਾ ਜੀ ਇਹ ਬਹੁਤ ਵਧੀਆ ਕੰਮ ਕੀਤਾ ਤੁਸੀਂ ਆਸਰਗਾ ਥੈਂਕ ਯੂ ਹਾਂ ਜੀ ਦਰਸ਼ਨਾਪੁਰ ਨਾ ਆਵਾਂ ਮੈਂ ਆ ਅਸੀਂ ਮੁਕਸਰ ਸ਼ਹਿਰ ਤੋਂ ਬੋਲ ਰਹੇ ਹਾਂ ਅਸੀਂ ਨਾਸ਼ੇ 'ਤੇ ਬਹੁਤ ਦੁਖੀ ਸੀ ਸਰਕਾਰ ਨੇ ਸਾਨੂੰ ਬਦਲੇ ਬਹੁਤ ਵਧੀਆ ਕੰਮ ਕਰਦੀ ਆ ਅਸੀਂ ਇਹ ਕੰਮ 'ਤੇ ਬਹੁਤ ਖੁਸ਼ ਹਾਂ ਜਿਹੜਾ ਸਰਕਾਰ ਨੇ ਵਧੀਆ ਐਕਸ਼ਨ ਲਿਆ ਵਾ ਹਾਂ ਜੀ ਕੀ ਕੀ ਫਰਕ ਪਿਆ ਕੀ ਮਹਿਸੂਸ ਕੀਤਾ ਹਾਂ ਜੀ ਪਹਿਲਾਂ ਨਾ ਨੂੰ ਨਸ਼ਾ ਕਰਦੇ ਆ ਪਹਿਲਾਂ ਜ਼ਿਆਦਾ ਵਿਖਦਾ ਸੀਗਾ ਖਵਾਵਾ ਜਾਂ ਵੀ ਬਹੁਤ ਹੁੰਦੀ ਸੀਗੀ ਆਣ ਜਾਣ ਤੋਂ ਬਹੁਤ ਪਰੇਸ਼ਾਨ ਸੀ ਅਸੀਂ ਇੱਥੇ ਹਾਂਜੀ ਹੁਣ ਕੱਟਿਆ ਥੈਂਕ ਯੂ ਬਾਕਸ਼ੇ ਸਿਆਮ ਸਿੰਘ ਸਾਹਿਬ ਨਾਲੇ ਐਸਐਸਪੀ ਸਾਹਿਬ ਹਾਂਜੀ ਹਾਂਜੀ ਅਸੀਂ ਸੀਐਮ ਸਾਹਿਬ ਦਾ ਐਸਐਸਪੀ ਦਾ ਥੈਂਕ ਯੂ ਬੋਲਦੇ ਹਾਂ ਕਿ ਇਹਨਾਂ ਨੇ ਬਹੁਤ ਹੀ ਆ ਕੰਮ ਕੀਤਾ ਜੀ ਮਾੜੀ ਮੁਕਸਰ ਦਾ ਨੌਸੀਆਂ ਜੀ ਇਹ ਜਿਹੜੇ ਨਸ਼ਾ ਮੁਹਿਮੁਰਿਤ ਚੱਲਿਆ ਬਹੁਤ ਸੋਹਣਾ ਕੰਮ ਪੰਜਾਬ ਦੀ ਪੁਲਿਸ ਕਰ ਰਹੀ ਆ ਜਦੋਂ ਵੀ ਸਾਨੂੰ ਕਿਤੇ ਨਸ਼ੇ ਵਿਰੋਧੀ ਜਾਣਕਾਰੀ ਮਿਲਦੀ ਹੈ ਅਸੀਂ ਜਾਣਦੇ ਆ ਤੇ ਸਾਡੇ ਨਾਲ ਚੁਰਦੇ ਆ ਬਹੁਤ ਵਧੀਆ ਇਹ ਕੰਮ ਭਵਨ ਤਮਾਨ ਸਰਕਾਰ ਦਾ ਹੈ ਜੀ ਧੰਨਵਾਦ ਲੱਗਦਾ ਕੋਈ ਸਮਾਜਿਕ ਤੇ ਅਸਰ ਪਊਗਾ ਜੀ ਹਾਂ ਜੀ ਬਹੁਤ ਜ਼ਿਆਦਾ ਅਸਰ ਪਊਗਾ ਜੀ ਇਹ ਬੱਚਿਆਂ ਦੀ ਜਿਹੜੀ ਹੈ ਜਵਾਨੀ ਹੈ ਰੋਲੋਂ ਬਚੂਗੀ ਹੈ ਧੰਨਵਾਦ